ਅੱਜ ਮਾਲਵਾ ਕਾਲਜ ਦੇ ਗਰਾਊਂਡ ਪਿੰਡ ਬੌਂਦਲੀ ਵਿਖੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਮਾਲਵੇ ਦਾ ਖੇਡ ਮੇਲਾ ਦਾ ਪੋਸਟਰ ਜਾਰੀ ਕੀਤਾ ਗਿਆ। ਪੋਸਟਰ ਜਾਰੀ ਕਰਦੇ ਸਮੇਂ ਉਹਨਾਂ ਦੇ ਨਾਲ ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਰਾਲਾ ਦੇ ਮੈਂਬਰ ਅਤੇ ਵੱਡੀ ਗਿਣਤੀ ਵਿੱਚ NRI ਸ਼ਾਮਿਲ ਹੋਏ। ਇਸ ਸਬੰਧੀ ਗੱਲਬਾਤ ਕਰਦੇ ਹੋਏ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਮਾਲਵੇ ਦਾ ਖੇਡ ਮੇਲਾ 1, 2 ਅਤੇ 3 ਮਾਰਚ ਨੂੰ ਮਾਲਵਾ ਕਾਲਜ ਦੇ ਖੁੱਲ੍ਹੇ ਗਰਾਊਂਡ ਵਿੱਚ ਹੋਵੇਗਾ। ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹੋ ਜਿਹੇ ਖੇਡ ਮੇਲੇ ਹੋਣੇ ਚਾਹੀਦੇ ਹਨ ਤਾਂ ਜੋ ਨੌਜਵਾਨ ਖੇਡ ਮੈਦਾਨਾਂ ਨਾਲ ਜੁੜ ਸਕਣ। ਇਸ ਤੋਂ ਬਾਅਦ ਪ੍ਰਿੰਸੀਪਲ ਗੁਰਜੰਟ ਸਿੰਘ ਵੱਲੋਂ ਹੋਣ ਵਾਲੀਆਂ ਖੇਡਾਂ ਸਬੰਧੀ ਜਾਣਕਾਰੀ ਸਾਂਝੀ ਕੀਤੀ ਗਈ।
MLA ਸਾਹਿਬ, ਪੋਸਟਰ ਜਾਰੀ ਕੀਤਾ ਜੀ ਖੇਡ ਮੇਲੇ ਦਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਮਾਲਵੇ ਦੀਆਂ ਜਿਹੜੀਆਂ ਖੇਡਾਂ ਦਾ ਉਹਦਾ ਪੋਸਟਰ ਜਾਰੀ ਕੀਤਾ ਸਾਰਾ ਰਲ ਕੇ, ਤੇ ਇਹ ਖੇਡਾਂ ਜਿਹੜੀਆਂ 1, 2, 3 ਮਾਰਚ ਨੂੰ ਮਾਲਵਾ ਕਾਲਜ ਦੇ ਗਰਾਊਂਡਾਂ 'ਚ ਕਰਾਈਆਂ ਜਾਂਦੀਆਂ ਤੇ ਇਹ ਜਸਦੇਵ ਸਿੰਘ ਗੋਲਾ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ ਟੂਰਨਾਮੈਂਟ। ਤੇ ਇਹਦੇ ਵਿੱਚ ਕਬੱਡੀ ਦੇ ਵੱਖ-ਵੱਖ ਮੁਕਾਬਲੇ ਤੇ ਐਥਲੈਟਿਕਸ ਦੇ ਅਲੱਗ-ਅਲੱਗ ਮੁਕਾਬਲੇ ਕਰਵਾਏ ਜਾਣਗੇ। ਤੇ ਇਹੀ ਅਪੀਲ ਕਰੂੰਗਾ ਮੈਂ ਸਾਰੇ ਇਲਾਕੇ ਦੇ ਲੋਕਾਂ ਨੂੰ, ਜਿੱਥੇ ਸਾਰੇ ਰਲ ਕੇ ਇੱਕ ਵੱਡਾ ਟੂਰਨਾਮੈਂਟ ਬਹੁਤ ਲੰਬੇ ਟਾਈਮ ਤੋਂ ਮਾਲਵਾ ਕਾਲਜ 'ਚ ਹੁੰਦਾ ਆ ਰਿਹਾ ਹੈ, ਵੀ ਤੁਸੀਂ ਵੀ ਜਿੰਨੇ ਵੀ ਇਲਾਕੇ ਦੇ ਲੋਕ ਨੇ ਵੱਧ ਤੋਂ ਵੱਧ ਇਸ ਖੇਡਾਂ ਵਿੱਚ ਆ ਕੇ ਸ਼ਮੂਲੀਅਤ ਕਰਨੀ।
ਠੀਕ ਹੈ ਜੀ, thank you.
ਮੇਰਾ ਨਾਮ ਗੁਰਜੰਟ ਸਿੰਘ, principal senior secondary school Katala. Malwa college Baundli Samrala ਦੀ ਗਰਾਊਂਡ ਦੇ ਵਿੱਚ 1 ਮਾਰਚ ਤੋਂ ਲੈ ਕੇ 3 ਮਾਰਚ ਤੱਕ ਇਹ ਜਿਹੜਾ ਟੂਰਨਾਮੈਂਟ ਆ, ਹਰ ਸਾਲ ਦੀ ਤਰ੍ਹਾਂ ਜਸਦੇਵ ਸਿੰਘ ਗੋਲਾ USA ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਕਬੱਡੀ ਵਜ਼ਨੀ ਜਿਵੇਂ 35 kilo, 45 kilo, 55 kilo, 65 kilo, athletics 100 metre, 200 metre, 400 metre, 1500 metre, 5000 ਤੇ 3000 ਮੀਟਰ ਲੜਕੇ ਤੇ ਲੜਕੀਆਂ ਦੇ ਜਿਹੜੇ ਮੁਕਾਬਲੇ ਨੇ, ਉਹ ਕਰਵਾਏ ਜਾਣੇ ਨੇ। ਇਸ ਤੋਂ ਇਲਾਵਾ ਜਿਹੜੀਆਂ ਅਕੈਡਮੀਆਂ ਨੇ, ਉਹਨਾਂ ਦੇ ਮੁਕਾਬਲੇ ਵੀ 3 ਤਰੀਕ ਨੂੰ ਕਰਵਾਏ ਜਾਣੇ ਨੇ ਤੇ ਨਾਲ ਹੀ ਜੈਜ਼ੀ ਬੀ ਦਾ ਜਿਹੜਾ ਖੁੱਲ੍ਹਾ ਅਖਾੜਾ, ਉਹ ਵੀ 3 ਤਰੀਕ ਨੂੰ ਸ਼ਾਮ ਨੂੰ ਲਗਾਇਆ ਜਾਣਾ। ਅਸੀਂ ਇਸ ਟੂਰਨਾਮੈਂਟ ਨੂੰ ਕਰਾਉਣ ਦਾ ਸਾਡਾ ਮੇਨ ਮੰਤਵ ਹੈ ਜਿਹੜਾ ਵੀ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਨੇ, ਉਹ ਨਸ਼ਿਆਂ ਤੋਂ ਰਹਿਤ ਹੋ ਕੇ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਜਿਹੜੇ ਵਧੀਆ ਸਪੋਰਟਸਮੈਨ ਸਾਡੇ ਇਸ ਗਰਾਊਂਡ ਨੇ ਦਿੱਤੇ ਨੇ, ਉਹਨਾਂ ਦੀਆਂ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਆਪਣਾ ਜਿਹੜਾ ਭਵਿੱਖ ਆ, ਉਹ ਸਵਾਰਨ ਦਾ ਯਤਨ ਕਰਨਗੇ। ਤੇ ਅਸੀਂ ਆਸ ਕਰਾਂਗੇ ਵੀ ਉਹ ਬੱਚੇ ਨੇ ਜਿਹੜੇ ਪੜ੍ਹਨ ਦੇ ਨਾਲ ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਆਪਣਾ ਨਿੱਘਰ ਯੋਗਦਾਨ ਪਾਉਣਗੇ, ਉੱਥੇ ਉਹ ਚੰਗੀਆਂ ਜੌਬਾਂ ਵੀ ਲੈਣਗੇ ਤੇ ਸਮਾਜ ਨੂੰ ਵੀ ਸਹੀ ਸੇਧ ਦੇਣਗੇ। ਸਾਡੇ NRI ਭਰਾ ਨੇ ਜਿਹੜੇ ਸਾਰੇ, ਜਿਵੇਂ ਸਾਬੀ ਕੂਨਰਾ, ਜਸਦੇਵ ਗੋਲੇ ਦੇ ਬ੍ਰਦਰ ਨੇ, ਫਿੰਡੀ, ਤੇ ਹੋਰ ਵੀ ਸਾਡੇ ਬਹੁਤ ਸਾਰੇ ਭਰਾ ਨੇ ਜਿਹੜੇ ਬਾਹਰੋਂ NRI ਵੀਰ ਇਸ ਟੂਰਨਾਮੈਂਟ ਦੇ ਵਿੱਚ ਕਈ ਸਾਲਾਂ ਤੋਂ ਨਿੱਘਰ ਯੋਗਦਾਨ ਆ ਜਿਹੜਾ ਉਹ ਪਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਆਸ ਰੱਖਦੇ ਹਾਂ ਵੀ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤੇ ਅਸੀਂ ਪ੍ਰਬੰਧਕ ਦੇ ਤੌਰ ਤੇ ਪੂਰਾ ਅਸੀਂ ਆਪਣੇ ਵੱਲੋਂ ਪੂਰਾ ਯੋਗਦਾਨ ਦੇਵਾਂਗੇ ਤਾਂ ਜੋ ਇਹ ਟੂਰਨਾਮੈਂਟ ਆ ਸਾਡਾ ਜਿਹੜਾ ਪੂਰੇ ਪੰਜਾਬ 'ਚ ਨਹੀਂ, ਇੰਡੀਆ ਲੈਵਲ ਤੇ ਬਹੁਤ ਵਧੀਆ ਆਪਣਾ ਨਾਂ ਚਮਕਾਵੇ।